ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu। ਤੇ ਮਿੱਤਰੋ, ਜਿਹੜਾ ਬੰਦਾ ਵੀਡੀਓ ਬਣਾਉਂਦਾ ਹੁੰਦਾ ਨਾ, ਤੇ ਜਿਹੜੇ ਲੋਕ ਉਹਨੂੰ ਫੋਲੋ ਕਰਦੇ ਹੁੰਦੇ ਆ, ਕੁਛ ਸਿੱਖਦੇ ਹੁੰਦੇ ਆ। ਫੋਲੋ ਦਾ ਮਤਲਬ ਹੁੰਦਾ ਵੀ ਉਹਨੂੰ ਉਹਦੇ ਜਿਹੜੇ ਗੁਣ ਆ, ਉਹਦੇ ਜਿਹੜੇ ਤੱਤ ਆ, ਉਹ ਫੋਲੋ ਕਰਦੇ ਆ ਆਪਾਂ। ਇਹ ਫੋਲੋਵਰ ਦਾ ਜਾਂ ਫੋਲੋਇੰਗ ਦਾ ਮਤਲਬ ਹੁੰਦਾ ਹਨਾ। ਤੇ ਸਾਡੇ ਲੋਕ ਪਤਾ ਕਿਹਨਾਂ ਨੂੰ ਫੋਲੋਵਰ ਕਰੀ ਬੈਠੇ ਆ? ਪਹਿਲਾਂ ਵੀਡੀਓ ਦੇਖੋ, ਆਪਾਂ ਫੇਰ ਗੱਲ ਕਰਦੇ।
Pooja Sandha ਹੈ ਨਾ, ਤੇ ਮੈਨੂੰ ਚਲੋ ਬਾਕੀ ਤਾਂ ਜਿਹੜੇ ਬੋਲਦੇ ਬੋਲ ਹੀ ਰਹੇ ਨੇ, ਬਟ ਮੇਰਾ ਜਿਹੜਾ ਹਸਬੈਂਡ ਹੈ, ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ ਨਾ ਛੱਡ ਕੇ। ਤੇ ਮੈਂ ਇੱਦਾਂ ਦਾ ਕੀ ਕੀਤਾ ਜਿਹੜਾ ਕਿ ਮੇਰੇ ਨਾਲ ਇੱਦਾਂ ਹੋ ਰਹੀ ਹੈ ਨਾ, ਮੇਰੇ ਨਾਲ ਖੁਦ ਚੀਟ ਹੋ ਰਿਹਾ ਕਿ ਮੈਂ ਉਹਦੇ ਨਾਲ ਕੋਈ ਮਾੜਾ ਨਹੀਂ।
ਦੇਖ ਲਈ ਵੀਡੀਓ? ਇਹਨੂੰ ਫੋਲੋ ਕਰਦੇ ਆ ਸਾਡੇ ਲੋਕ, ਸਾਡੀਆਂ ਕੁੜੀਆਂ, ਸਾਡੀਆਂ ਭੈਣਾਂ, ਸਾਡੇ ਬੰਦੇ ਇਹਨੂੰ ਫੋਲੋ ਕਰਦੇ ਆ, ਜਿਹੜੀ ਚੌਥੇ ਵਿਆਹ ਚ ਆਈ ਜਾਂਦੀ ਹੈ। ਉਹ ਯਾਰ ਸ਼ਰਮ ਹੈ ਕੁੜੀਏ ਤੈਨੂੰ? Pooja Sandha ਨੱਚ ਨੱਚ ਕੇ ਉਹਦੇ ਨਾਲ ਪੈ ਪੈ ਕੇ ਤੂੰ ਵੀਡੀਓ ਬਣਾਈ ਜਾਂਦੀ ਆ। ਪਹਿਲਾਂ ਤਾਂ ਸਾਰਿਆਂ ਨਾਲ ਇੰਨੀਆਂ ਤੇਰੀਆਂ ਵੀਡੀਓ ਆ, ਤੇਰੇ ਕੋਲੇ ਪੈਸਾ ਇੱਜ਼ਤ ਕੋਈ ਹੋਣੀ, ਪੈਸਾ ਹੀ ਰਹਿ ਗਿਆ ਇਕੱਲਾ। ਤੇਰਾ ਅਕਾਊਂਟ ਬੰਦ ਹੋ ਗਿਆ, ਮੇਰਾ ਫਲਾਨਾ ਹੋ ਗਿਆ, ਮੈਂ ਨਾ ਤੇਰਾ ਸਾਰਾ ਕੁਝ ਬੰਦ ਹੋ ਜੇ। ਇਹੋ ਜਿਹਾ ਗੰਦ ਵੇਖਣ ਨਾਲੋਂ ਨਾ ਤੇਰਾ ਸਾਰਾ ਕੁਝ ਬੰਦ ਹੋ ਜੇ। ਤੇ ਮੈਂ ਨਾ ਉਹਨਾਂ ਦੀਆਂ ਵੀ ਰਿਪੋਰਟਾਂ ਮਾਰੋ ਜਿਹੜੇ ਜਨਾਨੀਆਂ ਦਿਖਾਉਂਦੇ ਆ, ਉਹਨਾਂ ਤੇ ਵੀ ਮਾਰੋ ਰਿਪੋਰਟਾਂ। ਤੁਸੀਂ ਯਾਰ ਖੇਡਾਂ ਹੀ ਬਣਾ ਲਿਆ ਇੰਟਰਨੈਟ ਨੂੰ ਯਾਰ। ਐਵੇਂ ਕੰਮ ਹੁੰਦੇ ਆ? ਤੁਹਾਨੂੰ ਲੋਕ ਫੋਲੋ ਕਰਦੇ ਆ, ਤੁਸੀਂ ਚੰਗੀ ਸਿੱਖਿਆ ਦਿਓ ਵੀ ਅਸੀਂ ਅੱਜ ਆਹ ਚੀਜ਼ ਲਾਈ ਹੈ, ਅੱਜ ਬੂਟੇ ਲਾਤੇ, ਅੱਜ ਅਸੀਂ ਤੁਸੀਂ ਜੀਵਨ ਦੇ ਵਿੱਚ ਇਦਾਂ ਨਹੀਂ ਕਰਨਾ। ਜਿਹੜੀਆਂ ਗੱਲਾਂ ਤੋਂ ਤੁਸੀਂ ਹਟਾਉਣਾ ਫੋਲੋਵਰਾਂ ਨੂੰ, ਤੇ ਉਹ ਤਾਂ ਤੁਸੀਂ ਆਪ ਕਰੀ ਜਾਂਦੇ ਆ। ਤੁਸੀਂ ਫੋਲੋਵਰ ਕਾਹਦੇ ਹੋ ਗਏ ਫਿਰ? ਕੀ ਆ ਤੁਹਾਡੇ 'ਚ, ਕੀ ਗੁਣ ਆ ਤੁਹਾਡੇ 'ਚ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਲੱਖ ਦੀ ਲਾਹਨਤ ਆ। ਤੂੰ ਕੁੜੀਏ ਨਾ ਬਹੁਤ ਗੰਦ ਪਾਇਆ ਸੀ। ਪਹਿਲਾਂ ਤਾਂ ਤੂੰ ਪਹਿਲੇ ਨਾਲ ਟੁੱਟੀ, ਫਿਰ ਦੂਜੇ ਨਾਲ ਟੁੱਟੀ, ਚਲੋ ਦੋਵਾਂ ਨਾਲ ਹੋ ਗਈ ਵੀ ਵਿਗੜ ਗਈ, ਫਿਰ ਤੂੰ ਤੀਜੇ ਨਾਲ ਹੈ, ਤੇ ਤੀਜੇ ਨਾਲ ਵੀ ਹੁਣ ਤੂੰ ਲਾਹਨਤਾਂ ਪਵਾਈ ਜਾਂਦੀ ਆ ਲੋਕਾਂ ਨੂੰ। ਚੌਥੇ ਵਿਆਹ ਦੀ ਤਿਆਰੀ ਹੋ ਗਈ ਤੇਰੀ, ਕਰਕੇ ਮੂੰਹ ਤੂੰ ਪੋਲਾ ਜਿਹਾ ਤੇ ਲੱਗ ਜਾਂਦੀ ਆ, ਮੇਰੇ ਐਂ ਹੋ ਗਿਆ, ਮੇਰੇ ਐਂ ਹੋ ਗਿਆ। ਤੈਨੂੰ ਸ਼ਰਮ ਆਉਂਦੀ ਆ ਮਾੜੀ ਮੋਟੀ? ਹੱਦ ਹੀ ਆ ਯਾਰ, ਲੋਕਾਂ ਨੇ ਖੇਡਾਂ ਹੀ ਬਣਾ ਲਿਆ ਇੰਟਰਨੈਟ। ਲੱਖ ਦੀ ਲਾਹਨਤ ਉਹਨਾਂ ਤੇ ਜਿਹੜੇ ਫੋਲੋ ਕਰਦੇ ਆ। ਕੀ ਸਿਖਾਇਆ ਤੁਹਾਨੂੰ? ਮੈਨੂੰ ਇੱਕ ਬੰਦਾ ਦੱਸੇ ਜਿਹੜਾ ਇਹਨੂੰ ਫੋਲੋ ਕਰਦਾ ਵੀ ਇਹਦੇ ਤੋਂ ਕੀ ਸਿੱਖਿਆ ਮਿਲੀ ਤੁਹਾਨੂੰ? ਬਈ ਇਹ ਵੀ ਚਾਰ ਚਾਰ ਵਿਆਹ ਕਰਾ ਲਓ, ਸਾਡੀਆਂ ਕੁੜੀਆਂ ਚਾਰ ਚਾਰ ਵਿਆਹ ਕਰਾ ਲੈਣ। ਲੱਖ ਦੀ ਲਾਹਨਤ ਆ ਕੁੜੀਏ ਤੇਰੇ ਤੇ, ਤੇ ਲੱਖ ਦੀ ਲਾਹਨਤ ਉਹਨਾਂ ਦੇ ਜਿਹੜੇ ਇਹਨੂੰ ਫੋਲੋ ਕਰਦੇ ਆ। ਹਜੇ ਵੀ ਸਾਨੂੰ ਯਾਰ ਮਾੜਾ ਕਹਿੰਦੇ ਆ, ਅਸੀਂ ਸੱਚ ਬੋਲਦੇ ਆ ਤਾਂ ਕਰਕੇ ਅਸੀਂ ਕੌੜਾ ਬੋਲਦੇ ਆ, ਸੱਚ ਬੋਲਾਂਗੇ। ਤੁਸੀਂ ਯਾਰ, ਮੈਂ ਨਾ ਇਹਦੇ ਵੀਡੀਓ ਤੇ ਜਿੰਨੇ ਕਿੰਨੇ ਕਿੰਨੇ ਕਮੈਂਟ ਆਉਂਦੇ ਆ, ਲੱਖਾਂ ਲੋਕ ਫੋਲੋ ਕਰੀ ਬੈਠੇ ਆ, ਜਿਨ੍ਹਾਂ ਦੀ ਕੋਈ ਲੱਲਾ ਖੱਖਾ ਹੀ ਨਹੀਂ, ਉਹਨਾਂ ਨੂੰ ਲੋਕ ਯਾਰ 4-4 ਲੱਖ ਫੋਲੋਵਰ ਯਾਰ। ਤੁਹਾਨੂੰ ਸ਼ਰਮ ਆਉਂਦੀ ਆ ਲੋਕੋ ਯਾਰ? ਤੁਹਾਨੂੰ ਤਾਂ ਜਮੇ ਨਹੀਂ ਸ਼ਰਮ ਯਾਰ। ਆਪਾਂ ਉਹਨਾਂ ਨੂੰ ਕਹੀ ਜਾਂਦੇ ਆ ਯਾਰ, ਉਹਨਾਂ ਨੂੰ ਤਾਂ ਕਹਿੰਦੇ ਆ ਵੀ ਉਹ ਵੀਡੀਓ ਇਹੋ ਜਿਹੀਆਂ ਪਾਉਂਦੇ ਆ ਗਦਾਰ ਗੰਦੇ, ਜਿਹੜੇ ਵੇਖਣ ਯੋਗ ਨਾ ਹੋਣ ਕੁੜੀਆਂ ਬੁੜੀਆਂ ਦੇ। ਤੇ ਤੁਹਾਡੇ ਤੇ ਲਾਹਨਤ ਇਹ ਆ ਜਿਹੜੇ ਤੁਸੀਂ ਕਮੈਂਟ ਕਰਦੇ ਆ।
ਜਾਂ ਵੀਡੀਓ ਲਾਈਕ ਕਰਦੇ ਆ, ਸ਼ੇਅਰ ਕਰਦੇ ਆ ਉਹਨਾਂ ਦੀ। ਆਹ ਕੁੜੀ ਤੋਂ ਮੈਨੂੰ ਇੱਕ ਗੱਲ ਜ਼ਰੂਰ ਦੱਸਿਓ ਵੀ ਆਹ ਕੁੜੀ ਤੋਂ ਤੁਹਾਡੇ ਤੋਂ ਕੀ ਸਿੱਖਿਆ ਮਿਲੀ ਜਿਹੜੇ ਫੋਲੋਵਰ ਕਰਦੇ ਸੀ। ਲੱਖ ਦੀ ਲਾਹਨਤ ਆ Pooja Sandha ਤੇਰੇ ਤੇ, ਤੇ ਲੱਖ ਦੀ ਲਾਹਨਤ ਉਹ ਹੈ ਜਿਹੜੇ ਤੇਰੇ ਨਾਲ ਤਿੰਨ ਤਿੰਨ ਚਾਰ ਚਾਰ ਵਿਆਹ ਕਰਾਈ ਜਾਂਦੇ ਆ। ਚੌਥੇ ਵਿਆਹ ਦੀ ਤਿਆਰੀ ਹੋ ਗਈ ਤੇਰੀ, ਆਏ ਸਾਲ ਤੂੰ ਸੱਜਣ ਬਦਲ ਦਿੰਦੀ ਆ, ਤੂੰ ਖੇਡਾ ਬਣਾ ਲਿਆ ਵਿਆਹਾਂ ਦਾ। ਕਦੇ ਤੂੰ ਵੇਖੀ ਨਹੀਂ ਤਾਂ ਲਾਵਾਂ ਲਈ ਜਾਂਦੀ ਆ, ਕਦੇ ਨਹੀਂ ਵੇਖੀ, ਹਾਰ ਜੇ ਪਾ ਕੇ ਤੂੰ ਖੇਡਾ ਹੀ ਬਣਾਈ ਜਾਂਦੀ ਆ। ਕੀ ਤੂੰ ਸਿੱਖਿਆ ਦਿੰਦੀ ਆ ਕੁੜੀਆਂ ਨੂੰ ਸਾਡੀਆਂ ਨੂੰ? ਇਹਨੂੰ ਪਾਓ ਲਾਹਨਤਾਂ, ਲੱਖ ਦੀ ਲਾਹਨਤ ਆ ਤੇਰੇ ਜੰਮਣ ਤੇ, ਤੇ ਲੱਖ ਦੀ ਲਾਹਨਤ ਆ ਤੇਰੀ ਜ਼ਿੰਦਗੀ ਤੇ। ਅਕਾਊਂਟ ਬੰਦ ਹੋ ਗਿਆ, ਤੁਸੀਂ ਯਾਰ ਰੋਟੀ ਇਹਦੇ ਤੋਂ ਹੀ ਖਾਈ ਜਾਂਦੇ ਆ, ਕੰਮ ਕਰਦੇ ਹੀ ਨਹੀਂ ਯਾਰ। ਕਮਾਲ ਹੀ ਹੋ ਗਈ ਤੁਹਾਡੇ ਵਾਲੀ ਹੈ। ਜੇ ਇਹ ਬੰਦ ਕਰਤਾ, ਹੁਣ YouTube ਨੇ ਰੂਲ ਬਦਲਤੇ, ਜੇ ਇਹਨੇ ਫੇਸਬੁੱਕ ਨੇ ਵੀ ਅਸੀਂ ਤਾਂ ਦਿੰਦੇ ਹੀ ਨਹੀਂ ਰੁਪਈਆ, ਤੇ ਫਿਰ ਤੁਸੀਂ ਭੁੱਖੇ ਹੀ ਮਰੋਗੇ, ਤੁਸੀਂ ਭੁੱਖੇ ਮਰੋਗੇ ਲੋਕੋ। ਇੱਕ ਨਾ ਇੱਕ ਦਿਨ ਆਊਗਾ, ਤੁਸੀਂ ਇੰਨਾ ਗੰਦ ਪਾਤਾ ਫੇਸਬੁੱਕ ਤੇ, ਇੱਕ ਨਾ ਇੱਕ ਦਿਨ ਇਹੋ ਜਿਹਾ ਆਊਗਾ ਜਦੋਂ ਫੇਸਬੁੱਕ ਬੰਦ ਹੋ ਗਈ ਤੇ ਤੁਸੀਂ ਸੜਕਾਂ ਤੇ ਆ ਜਾਓਗੇ। ਇਹ ਗੱਲ ਮੇਰੀ ਯਾਦ ਰੱਖਿਓ, ਤੁਸੀਂ ਸੜਕਾਂ ਤੇ ਆਉਣ ਵਾਲੇ ਕੰਮ ਕਰਦੇ ਹੋ। ਇਹਨੂੰ ਪਾਓ ਲਾਹਨਤ, ਜਿਹੜਾ ਇਹਦਾ ਘਰ ਵਾਲਾ ਸੀ। ਓਏ ਤੂੰ ਪੈਸਾ ਹੀ ਵੇਖ ਲਿਆ ਯਾਰ, ਤੂੰ ਇਹਨੂੰ ਹੁਣ ਛੱਡਦਾ ਹੈ ਤੇ ਕਹਿਣਾ ਵੀ ਘਰੋਂ ਜਾ ਵੜਾ। ਚੱਲ ਮਾੜੀ ਮੋਟੀ ਨਾ ਕਈ ਵਾਰ ਗੱਲ ਕਰੇ, ਪਤੀ ਕਹਿ ਵੀ ਦਿੰਦਾ, ਘਰ ਵਾਲਾ ਕਹਿ ਵੀ ਦਿੰਦਾ ਹੁੰਦਾ, ਕੋਈ ਬੀਵੀ ਵੀ ਕਹਿ ਦਿੰਦੀ ਹੁੰਦੀ ਆ, ਘਰ ਵਾਲੀ ਵੀ ਕਹਿ ਦਿੰਦੀ ਹੁੰਦੀ ਆ, ਗੱਲਾਂ ਬਾਤਾਂ ਆਪਣੇ ਚ 50 ਹੁੰਦੀਆਂ। ਇਹ ਚੱਕ ਕੇ ਨੈੱਟ ਤੇ ਪਾ ਦੂ। ਕਮਾਲ ਆ ਤੇਰੇ ਵਾਲੀ ਕੁੜੀ। ਤੇ ਵਿਦਵਾਨ ਕਿੱਥੇ ਆ ਜਿਹੜੇ ਸਪੋਰਟ 'ਚ ਸੀ? ਉਹ ਹੁਣ ਐਂ ਕਰਨ, ਉਹ ਸਿੱਖਿਆ ਲੈਣ ਇਹਦੇ ਤੋਂ ਤੇ ਚਾਰ ਚੌਥਾ ਵਿਆਹ, ਉਹ ਚੌਥੇ ਚੌਥੇ ਵਿਆਹ ਦੀ ਤਿਆਰੀ ਕਰ ਲਿਆ ਕਰਨ ਉਹ ਵੀ ਜਿਹੜੇ ਇਹਨੂੰ ਫੋਲੋ ਕਰਦੇ ਆ। ਲੱਖ ਦੀ ਲਾਹਨਤ ਆ ਤੁਹਾਡੇ ਜੰਮਣ ਤੇ, ਲੱਖ ਦੀ ਲਾਹਨਤ ਆ ਜੰਮਣ ਵਾਲਿਆਂ ਤੇ। ਤੁਸੀਂ ਤਾਂ ਉਹਨਾਂ ਦਾ ਨੱਕ ਵੀ ਡੋਬਤਾ। ਤੂੰ ਤਾਂ ਕੁੜੀਏ ਖੇਡਾ ਹੀ ਬਣਾ ਲਿਆ। ਤੇਰੇ ਤੇ ਕਾਰਵਾਈ ਜ਼ਰੂਰ ਕਰਾਂਗੇ ਜੇ ਤੂੰ ਚੌਥਾ ਵਿਆਹ ਕਰਾ ਲਿਆ। ਇਹਦਾ ਚੌਥਾ ਵਿਆਹ ਬੈਨ ਹੀ ਹੋਣਾ ਚਾਹੀਦਾ, ਇਹਦਾ ਇੰਟਰਨੈਟ ਹੀ ਬੈਨ ਹੋ ਜੇ, ਮੈਂ ਨਾ ਸਾਰਾ ਕੁਝ ਬੰਦ ਹੋ ਜੇ ਇਹਦਾ, ਇਹ ਕੁੜੀ ਦਾ। ਭੁੱਖੇ ਨੰਗੇ ਯਾਰ, ਕਮਾਲ ਹੋ ਗਈ ਦੱਸ, ਇਹਦੇ ਤੋਂ ਹੀ ਖਾਈ ਜਾਂਦੇ ਆ ਤੁਸੀਂ, ਭੁੱਖੇ ਨੰਗੇ ਹੋ ਗਏ ਲੋਕੋ। ਕੰਮ ਦਾ ਹੱਥ ਕਿਰਤ ਜਮਾਂ ਹੀ ਕਰਨੋਂ ਹਟ ਗਏ ਯਾਰ। ਲੱਖ ਦੀ ਲਾਹਨਤ ਆ ਕੁੜੀਏ ਤੇਰੇ ਤੇ। ਇਹਨੂੰ ਇੰਨੀਆਂ ਕੁ ਲਾਹਨਤਾਂ ਪਾਓ, ਬਸ ਜਿਹੜਾ ਤੁਹਾਡੇ ਮਨ 'ਚ ਉਹ ਵੀ ਕੁਛ ਲਿਖ ਦਿਓ। ਇਹਨੂੰ ਲਾਹਨਤਾਂ ਪਾਉਣੀਆਂ ਹੀ ਪਾਉਣੀਆਂ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੋਡ ਬਲੈਸ you ਸਾਰਿਆਂ ਨੂੰ।